ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਲੰਗ ਮਾਰ ਕੇ ਜੋ ਮੁੰਡਾ ਤੁਰਿਆ ਆਉਂਦਾ ਨਜ਼ਰ ਆ ਰਿਹਾ, ਇਹ ਮੁੰਡਾ ਰਸਤੇ ਵਿੱਚ ਆਉਂਦੀਆਂ ਜਾਂਦੀਆਂ ਜਨਾਨੀਆਂ ਦੇ ਹੱਥ ਪੱਲੇ ਮਾਰਦਾ ਸੀ, ਕਿਸੇ ਦੇ ਗਹਿਣੇ ਖੋਹ ਲੈਂਦਾ ਸੀ ਤੇ ਕਿਸੇ ਦਾ ਪਰਸ ਚੋਰੀ ਕਰ ਲੈਂਦਾ ਸੀ, ਜਿਸ ਦੇ ਕਾਰਨਾਮੇ ਸੁਣ ਕੇ ਇੱਕ ਵਾਰ ਤਾਂ ਸ਼ਾਇਦ ਪੁਲਿਸ ਅਫਸਰਾਂ ਨੂੰ ਵੀ ਗੁੱਸਾ ਚੜ੍ਹ ਗਿਆ ਹੋਵੇ। ਫਿਰ ਪੁਲਿਸ ਮੁਲਾਜ਼ਮਾਂ ਨੇ ਐਕਸ਼ਨ ਕਰਦੇ ਹੋਏ ਇਸ ਨੂੰ ਕਾਬੂ ਕਰ ਲਿਆ ਅਤੇ ਫਿਰ ਜੋ ਇਸ ਦਾ ਹਾਲ ਕੀਤਾ ਉਹ ਤੁਹਾਡੇ ਸਾਹਮਣੇ ਹੈ। ਅੱਗੇ ਸੁਣੋ ਹੁਣ ਪੁਲਿਸ ਅਧਿਕਾਰੀ ਦੇ ਜ਼ੁਬਾਨੀ ਕਿਵੇਂ ਇਸ ਮੁੰਡੇ ਨੂੰ ਸਬਕ ਸਿਖਾਇਆ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਸੀ, ਜਿਹੜੀ ਇੱਕ ਵਰਿੱਧ ਬਜ਼ੁਰਗ ਮਹਿਲਾ ਨਾਲ ਸਨੈਚਿੰਗ ਦੀ ਵਾਰਦਾਤ ਹੋਈ ਸੀ, ਆ ਜਿਹੜੀ ਇੰਸੀਡੈਂਟ ਹੋਇਆ ਸੀ, ਆ ਮਾਨਯੋਗ ਐਸਐਸਪੀ ਸਾਹਿਬ ਨੂੰ ਬੜਾ ਸੀਰੀਅਸਲੀ ਲਿੱਤਾ ਤੇ ਅੱਡ ਅੱਡ ਟੀਮੋਂ ਦਾ ਗਠਨ ਕੀਤਾ ਸੀ। ਇੱਕ ਡੀਐਸਪੀ ਸਿਟੀ ਸ੍ਰੀ ਸੁਖਵਿੰਦਰ ਜੀ ਤੇ ਇੱਕ ਡੀਐਸਪੀ ਡੀ ਸ੍ਰੀ ਬਲਕਾਰ ਜੀ ਦੇ ਲੀਡਰਸ਼ਿਪ ਵਿੱਚ ਟੀਮ ਦਾ ਗਠਨ ਸੀਗਾ। ਦੋਵਾਂ ਟੀਮਾਂ ਦਾ ਜਿਹੜਾ ਜੁਆਇੰਟ ਐਫਰਟ ਸੀ, ਆ ਜਿਹੜਾ ਕੇਸ ਹੈਗਾ 24 ਘੰਟੇ ਦੇ ਅੰਦਰ ਜਿਹੜਾ ਹੈਗਾ ਉਹ ਸੋਲਵ ਕੀਤਾ ਗਿਆ ਹੈਗਾ ਤੇ ਜਿਹੜੇ ਦੋ ਦੋਸ਼ੀ ਸੀ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਪਹਿਲਾ ਸੀਗਾ ਉਹਦਾ ਨਾਂ ਹੈਗਾ ਕਰਨਜੀਤ ਸਿੰਘ ਪੁੱਤਰ ਦਾਰਾ ਸਿੰਘ ਵਾਸੀ ਕ੍ਰਿਸ਼ਨਾ ਕਲੋਨੀ ਫਿਰੋਜ਼ਪੁਰ। ਇਸ ਤੇ ਪਹਿਲੇ ਵੀ ਦੋ ਪਰਚੇ ਹੈਗੇ, ਇੱਕ ਖੋਹ ਦਾ ਹੈਗਾ ਉਹਦੇ ਨਾਲ ਅਸਲਾ ਐਕਟ ਤੇ ਦੂਜਾ ਵੀ ਖੋਹ ਦਾ ਹੈਗਾ। ਇਹਦੇ ਨਾਲ ਜਿਹੜਾ ਇੱਕ ਹੋਰ ਬੰਦਾ ਸੀ ਉਹ ਜੁਵਨਾਈਲ ਸੀ, ਉਹ ਡਿਟੇਲ ਅਸੀਂ ਨਹੀਂ ਦੇ ਸਕਦੇ ਤੇ ਇਹ ਜਿਹੜਾ ਕੇਸ ਹੈਗਾ ਇਹ ਸੋਲਵ ਹੋ ਗਿਆ। ਦੂਜਾ ਜਿਹੜਾ ਇੱਕ ਪੱਤਰਕਾਰ ਜਗਦੀਸ਼ ਸੀਗੇ, ਉਹਨਾਂ ਤੇ ਵੀ ਸਨੈਚਿੰਗ ਦੀ ਵਾਰਦਾਤ ਹੋਈ ਸੀ 19 ਤਾਰੀਖ ਨੂੰ। ਆਹ ਵੀ ਕੇਸ ਜਿਹੜਾ ਹੈ ਟ੍ਰੇਸ ਕੀਤਾ ਗਿਆ ਹੈਗਾ ਤੇ ਜਿਹੜਾ ਇਹਦਾ ਦੋਸ਼ੀ ਹੈਗਾ ਕਮਲਜੀਤ, ਉਹ ਡੀਐਸਪੀ ਸਿਟੀ ਸਾਹਿਬ ਦੀ ਟੀਮ, ਸੁਖਵਿੰਦਰ ਦੀ ਟੀਮ ਨੇ ਉਹਨੂੰ ਗ੍ਰਿਫਤਾਰ ਕੀਤਾ ਹੈ। ਇਹ ਜਿਹੜਾ ਕਮਲਜੀਤ ਸੀਗਾ ਇਸ ਤੇ ਪਹਿਲੇ 7 ਪਰਚੇ ਸੀਗੇ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਸਖਤ ਨਿਰਦੇਸ਼ ਹੈਗੇ ਕਿ ਜਿਹੜਾ ਸ਼ਹਿਰ ਵਿੱਚ ਹੈਗਾ ਕਿਸੇ ਵੀ ਪ੍ਰਕਾਰ ਦੀ ਕੋਈ
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮੁੰਡੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਇਸ ਦੇ ਹੋਰ ਸਾਥੀਆਂ ਨੂੰ ਫੜਨ ਲਈ ਯਤਨ ਅਪੀਟ ਅਤੇ ਇਸ ਦੇ ਹੋਰ ਸਾਥੀਆਂ ਨੂੰ ਫੜਨ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਇਸ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।